ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਮੈਂ ਥੱਕੀ ਹਾਰੀ ਕਾਲਜ ਤੋਂ ਆਈ ਤਾਂ ਘਰ ਵਿੱਚ ਪਾਪਾ ਨੂੰ ਵੇਖ ਕੇ ਹੈਰਾਨ ਹੋ ਗਈ, ਕਿਉਂਕਿ ਪਾਪਾ ਤਾਂ ਇਸ ਵਕਤ ਆਫਿਸ ਵਿੱਚ ਰਹਿੰਦੇ ਸੀ। ਅੱਜ ਇੰਨੀ ਦੁਪਹਿਰ ਨੂੰ ਘਰ ਕਿੱਦਾਂ ਆ ਗਏ? ਗਰਮੀ ਤੇ ਪਸੀਨੇ ਦਾ ਕਰਕੇ ਮੇਰੀ ਹਾਲਤ ਬਹੁਤ ਖਰਾਬ ਸੀ। ਪਾਪਾ ਨੇ ਮੈਨੂੰ ਗਹਿਰੀ ਨਜ਼ਰ ਨਾਲ ਵੇਖਿਆ, ਜਿਵੇਂ ਉਹ ਮੇਰੇ ਅੰਦਰ ਕੁਝ ਲੱਭਣਾ ਚਾਹੁੰਦੇ ਸੀ, ਤੇ ਮੈਨੂੰ ਦੇਖਦੇ ਹੀ ਬਹੁਤ ਅਜੀਬ ਤਰੀਕੇ ਨਾਲ ਪੁੱਛਣ ਲੱਗੇ ਕਿ ਮਨ, ਤੂੰ ਕਾਲਜ ਤੋਂ ਆਉਣ ਵਿੱਚ ਇੰਨੀ ਲੇਟ ਕਿਉਂ ਹੋ ਗਈ? ਪਾਪਾ ਦੀਆਂ ਗੱਲਾਂ ਨਾਲ ਮੈਂ ਹੈਰਾਨ ਪਰੇਸ਼ਾਨ ਹੋ ਕੇ ਉਹਨਾਂ ਦੇ ਸਾਹਮਣੇ ਬਹਿ ਗਈ ਤੇ ਉਹਨਾਂ ਨੂੰ ਕਹਿਣ ਲੱਗੀ, ਅੱਜ ਕਾਲਜ ਵਿੱਚ ਐਕਸਟਰਾ ਕਲਾਸ ਸੀ, ਇਸ ਕਰਕੇ ਮੈਨੂੰ ਘਰ ਆਉਣ ਵਿੱਚ ਦੇਰੀ ਹੋ ਗਈ। ਪਾਪਾ ਨੇ ਸਿਰ ਤੋਂ ਪੈਰਾਂ ਤੱਕ ਮੇਰੇ ਵੱਲ ਵੇਖਿਆ ਤੇ ਕਹਿਣ ਲੱਗੇ, ਬਸ ਇੰਨੀ ਗੱਲ ਆ? ਮੈਨੂੰ ਉਹਨਾਂ ਦਾ ਇਹ ਪੁੱਛਣ ਦਾ ਅੰਦਾਜ਼ ਬਿਲਕੁਲ ਚੰਗਾ ਨਹੀਂ ਲੱਗਾ, ਪਰ ਇਹ ਕੋਈ ਨਵੀਂ ਗੱਲ ਨਹੀਂ ਸੀ। ਕਿੰਨੇ ਸਾਲਾਂ ਤੋਂ ਮੈਂ ਉਹਨਾਂ ਦੇ ਇਸ ਰਵੱਈਏ ਤੋਂ ਪਰੇਸ਼ਾਨ ਸੀ। ਪਾਪਾ ਨੂੰ ਮੇਰੀਆਂ ਗੱਲਾਂ ਤੇ ਬਹੁਤ ਘੱਟ ਯਕੀਨ ਹੁੰਦਾ ਸੀ। ਉਹ ਇਸ ਤਰੀਕੇ ਦੇ ਸਵਾਲ ਕਰਦੇ ਰਹਿੰਦੇ ਤੇ ਜਿਵੇਂ ਮੈਂ ਉਹਨਾਂ ਤੋਂ ਕੁਝ ਲੁਕੋਇਆ ਹੋਵੇ। ਮੈਂ ਕਿਹਾ, ਹਾਂ ਪਾਪਾ, ਬਸ ਇੰਨੀ ਹੀ ਗੱਲ ਆ। ਡਰਾਈਵਰ ਮੇਰੇ ਨਾਲ ਹੁੰਦਾ ਆ, ਤੁਸੀਂ ਚਾਹੋ ਤਾਂ ਉਸ ਨੂੰ ਪੁੱਛ ਸਕਦੇ ਹੋ। ਮੈਨੂੰ ਕਾਲਜ ਲਿਜਾਣ ਵਾਲਾ ਡਰਾਈਵਰ 24 ਤੋਂ 25 ਸਾਲ ਦਾ ਜਵਾਨ ਮੁੰਡਾ ਸੀ। ਉਹਦਾ ਨਾਮ ਗੁਰਭੇਜ ਸੀ, ਪਰ ਪਾਪਾ ਨੂੰ ਉਹਦੇ ਤੇ ਬਹੁਤ ਜ਼ਿਆਦਾ ਭਰੋਸਾ ਸੀ। ਇਸ ਤੋਂ ਪਹਿਲਾਂ ਉਹਦੇ ਪਾਪਾ ਸਾਡੇ ਘਰੇ ਨੌਕਰੀ ਕਰਦੇ ਸੀ ਤੇ ਉਹ ਬਹੁਤ ਸ਼ਰੀਫ ਲੋਕ ਸੀ। ਜਦੋਂ ਤੋਂ ਮੈਂ ਕਾਲਜ ਆਉਣਾ ਜਾਣਾ ਸ਼ੁਰੂ ਕੀਤਾ ਸੀ, ਗੁਰਭੇਜ ਹੀ ਮੈਨੂੰ ਲੈ ਕੇ ਆਉਂਦਾ ਤੇ ਲੈ ਕੇ ਜਾਂਦਾ। ਇਹ ਜ਼ਿੰਮੇਵਾਰੀ ਮੇਰੇ ਪਾਪਾ ਨੇ ਉਹਨੂੰ ਹੀ ਦਿੱਤੀ ਸੀ। ਇੰਨਾ ਯਕੀਨ ਦਿਵਾਉਣ ਤੋਂ ਬਾਅਦ ਪਾਪਾ ਨੂੰ ਕਿਸੇ ਤਰ੍ਹਾਂ ਮੇਰੀਆਂ ਗੱਲਾਂ ਤੇ ਭਰੋਸਾ ਹੋਇਆ। ਫਿਰ ਉਹਨਾਂ ਨੇ ਕਿਹਾ, ਠੀਕ ਆ, ਕਮਰੇ ਵਿੱਚ ਜਾ ਕੇ ਫਰੈਸ਼ ਹੋ ਜਾ, ਫਿਰ ਬੈਠ ਕੇ ਰੋਟੀ ਖਾਂਦੇ ਹਾਂ। ਮੈਨੂੰ ਆਪਣੇ ਪਾਪਾ ਦਾ ਇਹ ਤਰੀਕਾ ਬਿਲਕੁਲ ਚੰਗਾ ਨਹੀਂ ਲੱਗਦਾ। ਕਹਿਣ ਨੂੰ ਤਾਂ ਉਹ ਮੇਰੇ ਪਾਪਾ ਸੀ, ਪਰ ਪਿਆਰ ਕਰਨਾ ਤਾਂ ਬਹੁਤ ਦੂਰ ਦੀ ਗੱਲ, ਉਹ ਮੇਰੇ ਨਾਲ ਬਹੁਤ ਸਖਤੀ ਨਾਲ ਪੇਸ਼ ਆਉਂਦੇ। ਮੇਰੀ ਹਰ ਛੋਟੀ ਤੋਂ ਛੋਟੀ ਹਰਕਤ ਤੇ ਉਹਨਾਂ ਦੀ ਨਜ਼ਰ ਹੁੰਦੀ ਸੀ। ਰਾਤ ਨੂੰ ਕਈ ਵਾਰ ਉਹ ਮੇਰੇ ਕਮਰੇ ਦੇ ਚੱਕਰ ਲਗਾਉਂਦੇ। ਪਤਾ ਨਹੀਂ ਕਿਉਂ ਪਾਪਾ ਨੂੰ ਮੇਰੇ ਤੇ ਭਰੋਸਾ ਨਹੀਂ ਸੀ। ਜਦੋਂ ਮੇਰਾ ਗੁੱਸਾ ਥੋੜ੍ਹਾ ਠੰਡਾ ਹੋਇਆ ਤਾਂ ਮੈਂ ਫਰੈਸ਼ ਹੋ ਕੇ ਬਾਹਰ ਖਾਣਾ ਖਾਣ ਡਾਈਨਿੰਗ ਟੇਬਲ ਤੇ ਆ ਕੇ ਬਹਿ ਗਈ। ਪਾਪਾ ਵਾਰ-ਵਾਰ ਮੇਰੇ ਵੱਲ ਹੀ ਵੇਖੀ ਜਾ ਰਹੇ ਸੀ। ਇੱਦਾਂ ਲੱਗਦਾ ਸੀ ਕਿ ਉਹ ਮੈਨੂੰ ਕੁਝ ਕਹਿਣਾ ਚਾਹੁੰਦੇ ਨੇ। ਮੈਂ ਕਈ ਵਾਰ ਉਹਨਾਂ ਨੂੰ ਪੁੱਛਿਆ ਕਿ ਆਖਿਰ ਗੱਲ ਕੀ ਹੈ ਪਾਪਾ, ਪਰ ਉਹਨਾਂ ਨੇ ਮੇਰੀਆਂ ਗੱਲਾਂ ਦਾ ਕੋਈ ਜਵਾਬ ਨਹੀਂ ਦਿੱਤਾ। ਜਦੋਂ ਤੋਂ ਮੇਰੀ ਮਾਂ ਇਸ ਦੁਨੀਆ ਤੋਂ ਗਈ ਸੀ, ਪਾਪਾ ਨੇ ਹੀ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ। ਮਾਂ ਦੀ ਮੌਤ ਦੇ ਸਮੇਂ ਮੇਰੀ ਉਮਰ ਸਿਰਫ 10 ਸਾਲ ਸੀ, ਪਰ ਹੁਣ ਮੇਰੀ ਉਮਰ 17 ਸਾਲ ਹੋ ਗਈ ਸੀ। ਪਾਪਾ ਹਰ ਸਮੇਂ ਮੇਰੇ ਨਾਲ ਸਖਤੀ ਨਾਲ ਹੀ ਪੇਸ਼ ਆਉਂਦੇ। ਉਹਨਾਂ ਦੇ ਇਸ ਰਵੱਈਏ ਤੋਂ ਮੈਂ ਆਪਣੇ ਹੀ ਘਰ ਵਿੱਚ ਘੁਟਨ ਮਹਿਸੂਸ ਕਰਦੀ। ਕਾਲਜ ਵਿੱਚ ਮੇਰੀ ਇੱਕ ਸਹੇਲੀ ਮੀਨਾ ਸੀ। ਉਹ ਮੇਰੀ ਪੱਕੀ ਸਹੇਲੀ ਸੀ। ਕਦੇ-ਕਦਾਈ ਮੈਂ ਮੀਨਾ ਦੇ ਘਰ ਚਲੀ ਜਾਂਦੀ। ਮੀਨਾ ਦਾ ਇੱਕ ਭਰਾ ਸੀ ਗੁਰ। ਜਦੋਂ ਮੈਂ ਮੀਨਾ ਦੇ ਘਰ ਜਾਂਦੀ ਤਾਂ ਗੁਰ ਵੀ ਸਾਡੇ ਨਾਲ ਗੱਲਾਂ ਬਾਤਾਂ ਕਰਨ ਲੱਗ ਜਾਂਦਾ। ਕਦੇ-ਕਦੇ ਗੁਰ ਮੀਨਾ ਨੂੰ ਕਾਲਜ ਛੱਡਣ ਆਉਂਦਾ। ਗੁਰ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਉਹ ਮੈਨੂੰ ਪਸੰਦ ਕਰਦਾ ਆ। ਉਹ ਇੱਕ ਚੰਗਾ ਮੁੰਡਾ ਸੀ, ਪਰ ਪਾਪਾ ਦੇ ਡਰ ਤੋਂ ਮੈਂ ਕੋਸ਼ਿਸ਼ ਕਰਦੀ ਕਿ ਉਹਦੇ ਤੋਂ ਦੂਰ ਹੀ ਰਵਾਂ। ਪਰ ਇੱਕ ਦਿਨ ਮੇਰੀ ਬਦਕਿਸਮਤੀ ਸੀ ਜਾਂ ਪਤਾ ਨਹੀਂ ਕੀ ਸੀ, ਮੈਨੂੰ ਨਹੀਂ ਪਤਾ, ਇੱਕ ਦਿਨ ਮੇਰੇ ਪਾਪਾ ਮੇਰੇ ਪਿੱਛੇ ਕਾਲਜ ਆ ਗਏ ਤੇ ਉਹਨਾਂ ਨੇ ਗੁਰ ਨਾਲ ਮੈਨੂੰ ਗੱਲਾਂ ਕਰਦੇ ਵੇਖ ਲਿਆ। ਪਾਪਾ ਮੇਰੇ ਕਾਲਜ ਕਿਉਂ ਆਏ ਸੀ ਇਹ ਤਾਂ ਮੈਨੂੰ ਨਹੀਂ ਪਤਾ, ਪਰ ਉਸ ਦਿਨ ਮੇਰੀ ਜ਼ਿੰਦਗੀ ਵਿੱਚ ਕਿਆਮਤ ਆ ਗਈ। ਗੁਰ ਦੇ ਨਾਲ ਗੱਲਾਂ ਕਰਦਿਆਂ ਕਰਦਿਆਂ ਦੇਖ ਕੇ ਪਾਪਾ ਨੇ ਮੈਨੂੰ ਗੁੱਸੇ ਨਾਲ ਗੱਡੀ ਵਿੱਚ ਬਿਠਾਇਆ ਤੇ ਮੈਨੂੰ ਘਰ ਲੈ ਗਏ। ਉਸ ਦਿਨ ਤੋਂ ਪਾਪਾ ਨੇ ਮੇਰਾ ਕਾਲਜ ਜਾਣਾ ਬੰਦ ਕਰਵਾ ਦਿੱਤਾ। ਉਹਨਾਂ ਨੂੰ ਸ਼ੱਕ ਹੋ ਗਿਆ ਕਿ ਗੁਰ ਨਾਲ ਮੇਰਾ ਰਿਲੇਸ਼ਨ ਹੈ। ਮੈਂ ਪਾਪਾ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਪਾਪਾ ਨੇ ਮੇਰੀ ਇੱਕ ਨਹੀਂ ਸੁਣੀ ਤੇ ਗੁੱਸੇ ਨਾਲ ਮੈਨੂੰ ਕਹਿਣ ਲੱਗੇ ਕਿ ਮੈਂ ਆਪਣੀ ਇੱਜ਼ਤ ਰੁਲਦੀ ਨਹੀਂ ਵੇਖ ਸਕਦਾ। ਤੂੰ ਮੇਰਾ ਵਿਸ਼ਵਾਸ ਤੋੜਿਆ ਆ। ਤੇਰੀ ਮਾਂ ਦੇ ਚਲੇ ਜਾਣ ਤੋਂ ਬਾਅਦ ਮੈਂ ਹਰ ਇੱਕ ਦਿਨ ਤੇਰੀ ਫਿਕਰ 'ਚ ਲੰਘਾਇਆ ਆ। ਇੰਨੀਆਂ ਪਾਬੰਦੀਆਂ ਤੋਂ ਬਾਅਦ ਵੀ ਤੂੰ ਮੇਰੇ ਮੂੰਹ ਤੇ ਕਾਲਖ ਲਾ ਦਿੱਤੀ। ਮੈਂ ਬਹੁਤ ਰੋਈ, ਪਰ ਪਾਪਾ ਨੂੰ ਕੋਈ ਫਰਕ ਨਹੀਂ ਪਿਆ ਤੇ ਬਿਨਾਂ ਕਿਸੇ ਗਲਤੀ ਤੋਂ ਮੇਰੀ ਪੜ੍ਹਾਈ ਵਿੱਚ ਹੀ ਰਹਿ ਗਈ। ਜਦ ਕਿ ਮੇਰਾ ਗੁਰ ਨਾਲ ਇੱਦਾਂ ਦਾ ਕੋਈ ਰਿਸ਼ਤਾ ਨਾਤਾ ਨਹੀਂ ਸੀ ਕਿ ਪਾਪਾ ਦੇ ਸਾਹਮਣੇ ਮੈਨੂੰ ਸ਼ਰਮਿੰਦਾ ਹੋਣਾ ਪੈਂਦਾ। ਮੈਂ ਘਰ ਵਿੱਚ ਬੰਦ ਹੋ ਕੇ ਰਹਿ ਗਈ ਸੀ। ਹਰ ਸਮੇਂ ਮੈਂ ਆਪਣੇ ਕਮਰੇ ਵਿੱਚ ਹੀ ਰਹਿੰਦੀ। ਸਾਡੇ ਘਰ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਬਸ ਇੱਕ ਆਜ਼ਾਦੀ ਸੀ ਜਿਹਦੇ ਲਈ ਮੈਂ ਤਰਸ ਰਹੀ ਸੀ। ਜਦ ਮੇਰੇ ਪਾਪਾ ਨੂੰ ਹੀ ਮੇਰੇ ਤੇ ਵਿਸ਼ਵਾਸ ਨਹੀਂ ਸੀ ਤਾਂ ਮੈਂ ਗੈਰਾਂ ਦੇ ਅੱਗੇ ਵੀ ਕੀ ਉਮੀਦ ਰੱਖਦੀ। ਇੱਕ ਦਿਨ ਮੇਰੇ ਪਾਪਾ ਦੇ ਫਰੈਂਡ ਰਜੇਸ਼ ਅੰਕਲ, ਜੋ ਕਿ ਮੇਰੇ ਪਾਪਾ ਨਾਲ ਬਿਜ਼ਨਸ ਵੀ ਕਰਦੇ ਸੀ, ਉਹ ਸਾਡੇ ਘਰ ਆਏ। ਉਹ ਆਉਂਦਿਆਂ ਮੈਨੂੰ ਮੇਰੀ ਪੜ੍ਹਾਈ ਦੇ ਬਾਰੇ 'ਚ ਪੁੱਛਣ ਲੱਗੇ। ਮੈਂ ਰੋ ਰੋ ਕੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਹ ਮੇਰੇ ਪਾਪਾ ਦੇ ਪੁਰਾਣੇ ਫਰੈਂਡ ਸੀ ਤੇ ਅਕਸਰ ਹੀ ਸਾਡੇ ਘਰ ਉਹਨਾਂ ਦਾ ਆਉਣ ਜਾਣ ਸੀ। ਮੈਂ ਆਪਣੇ ਦਿਲ ਦੀ ਹਰ ਗੱਲ ਉਹਨਾਂ ਨਾਲ ਸ਼ੇਅਰ ਕਰ ਲੈਂਦੀ ਸੀ। ਰਜੇਸ਼ ਅੰਕਲ ਨੂੰ ਜਦੋਂ ਮੇਰੀ ਪੜ੍ਹਾਈ ਦੇ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਤੇਰੇ ਪਾਪਾ ਨਾਲ ਇਹਦੇ ਬਾਰੇ ਜ਼ਰੂਰ ਗੱਲ ਕਰਾਂਗਾ ਤੇ ਤੇਰੀ ਪੜ੍ਹਾਈ ਦੁਬਾਰਾ ਸ਼ੁਰੂ ਕਰਵਾ ਦੇਵਾਂਗਾ। ਰਜੇਸ਼ ਅੰਕਲ ਦੀਆਂ ਗੱਲਾਂ ਸੁਣ ਕੇ ਮੈਨੂੰ ਥੋੜ੍ਹੀ ਜਿਹੀ ਤਸੱਲੀ ਹੋਈ, ਕਿਉਂਕਿ ਪਾਪਾ ਰਜੇਸ਼ ਅੰਕਲ ਦੀ ਹਰ ਇੱਕ ਗੱਲ ਮੰਨਦੇ ਸੀ। ਰਜੇਸ਼ ਅੰਕਲ ਪਾਪਾ ਨਾਲ ਇਹ ਗੱਲ ਹਜੇ ਕਰਦੇ, ਉਸ ਤੋਂ ਪਹਿਲਾਂ ਮੇਰੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਆ ਗਿਆ। ਇੱਕ ਦਿਨ ਮੈਂ ਰਾਤ ਨੂੰ ਗਹਿਰੀ ਨੀਂਦ ਵਿੱਚ ਸੁੱਤੀ ਪਈ ਸੀ ਤੇ ਅਚਾਨਕ ਪਾਪਾ ਮੇਰੇ ਕਮਰੇ ਵਿੱਚ ਆਏ ਤੇ ਮੇਰੇ ਫੋਨ ਦੀ ਬੈਲ ਵੱਜ ਰਹੀ ਸੀ ਤੇ ਪਾਪਾ ਨੇ ਮੇਰਾ ਫੋਨ ਚੁੱਕਿਆ ਤੇ ਫੋਨ ਤੇ ਗੁਰ ਸੀ ਤੇ ਉਸਨੇ ਮੇਰੇ ਨਾਲ ਮੇਰੀ ਪੜ੍ਹਾਈ ਬਾਰੇ ਗੱਲ ਕਰਨੀ ਸੀ ਤੇ ਉਹਨੂੰ ਪਤਾ ਲੱਗਾ ਸੀ ਕਿ ਉਸ ਦੀ ਵਜ੍ਹਾ ਨਾਲ ਮੇਰੀ ਪੜ੍ਹਾਈ ਬੰਦ ਕਰਵਾ ਦਿੱਤੀ ਸੀ। ਇਹ ਗੱਲ ਉਸ ਨੂੰ ਮੇਰੀ ਸਹੇਲੀ ਤੋਂ ਪਤਾ ਲੱਗੀ ਸੀ ਤੇ ਉਸ ਨੂੰ ਬੁਰਾ ਲੱਗਿਆ ਸੀ ਤੇ ਇਸ ਲਈ ਉਸਨੇ ਮੈਨੂੰ ਫੌਰਨ ਫੋਨ ਕਰ ਲਿਆ। ਪਰ ਪਾਪਾ ਨੇ ਉਸ ਫੋਨ ਦਾ ਵੀ ਗਲਤ ਮਤਲਬ ਕੱਢ ਲਿਆ। ਉਹਨਾਂ ਨੂੰ ਲੱਗਿਆ ਗੁਰ ਨਾਲ ਵਾਕਿਆ ਹੀ ਮੇਰਾ ਕੋਈ ਗਹਿਰਾ ਰਿਸ਼ਤਾ ਹੈ ਤੇ ਉਸ ਰਾਤ ਪਾਪਾ ਨੇ ਮੇਰਾ ਫੋਨ ਮੇਰੇ ਕੋਲੋਂ ਖੋਹ ਲਿਆ ਤੇ ਮੈਨੂੰ ਕਮਰੇ ਤੋਂ ਬਾਹਰ ਨਿਕਲਣ ਤੋਂ ਵੀ ਮਨਾ ਕਰ ਦਿੱਤਾ। ਇਹ ਸਭ ਹੋਣ ਤੋਂ ਬਾਅਦ ਮੈਂ ਸਾਰਾ ਦਿਨ ਕਮਰੇ ਵਿੱਚ ਹੀ ਰਹਿੰਦੀ ਤੇ ਕਦੇ ਰਜੇਸ਼ ਅੰਕਲ ਆਉਂਦੇ ਤੇ ਮੇਰੇ ਕਮਰੇ ਵਿੱਚ ਮੈਨੂੰ ਮਿਲਣ ਆ ਜਾਂਦੇ। ਉਹ ਮੈਨੂੰ ਕਹਿੰਦੇ, ਤੂੰ ਥੋੜੇ ਦਿਨ ਹੋਰ ਇੰਤਜ਼ਾਰ ਕਰ ਲਾ, ਮੈਂ ਤੇਰੇ ਪਾਪਾ ਨਾਲ ਤੇਰੀ ਪੜ੍ਹਾਈ ਦੀ ਗੱਲ ਕਰੂੰਗਾ ਤੇ ਉਹਨਾਂ ਨੂੰ ਮਨਾ ਲਊਂਗਾ। ਹਾਲੇ ਇਹ ਗੱਲਾਂ ਨੂੰ 2 ਦਿਨ ਵੀ ਨਹੀਂ ਹੋਏ ਸੀ, ਇੱਕ ਦਿਨ ਪਾਪਾ ਮੇਰੇ ਕਮਰੇ ਵਿੱਚ ਆਏ ਤੇ ਮੈਨੂੰ ਕਹਿਣ ਲੱਗੇ, ਅੱਜ ਤੋਂ ਬਾਅਦ ਤੂੰ ਮੇਰੇ ਕਮਰੇ ਵਿੱਚ ਸੌਂਇਆ ਕਰੇਂਗੀ। ਮੈਂ ਇੱਕ ਜਵਾਨ ਕੁੜੀ ਸੀ ਤੇ ਮੈਨੂੰ ਮੇਰੇ ਪਾਪਾ ਨਾਲ ਸੌਣ ਤੋਂ ਸ਼ਰਮ ਆਉਂਦੀ ਸੀ ਤੇ ਮੈਂ ਪਾਪਾ ਨੂੰ ਕਿਹਾ, ਮੈਂ ਆਪਣੇ ਕਮਰੇ ਵਿੱਚ ਹੀ ਠੀਕ ਹਾਂ। ਤੇ ਮੇਰੀ ਇਹ ਗੱਲ ਸੁਣ ਕੇ ਪਾਪਾ ਨੇ ਗੁੱਸੇ ਵਿੱਚ ਕਿਹਾ, ਅੱਧੀ ਰਾਤ ਨੂੰ ਤੇਰੇ ਕਮਰੇ ਵਿੱਚ ਤੈਨੂੰ ਕੌਣ ਮਿਲਣ ਆਉਂਦਾ ਆ? ਪਾਪਾ ਦੀ ਏਦਾਂ ਗੱਲ ਸੁਣ ਕੇ ਮੇਰੇ ਅੱਖਾਂ ਵਿੱਚ ਪਾਣੀ ਆ ਗਿਆ ਤੇ ਮੈਂ ਰੋਂਦੇ ਰੋਂਦੇ ਉਹਨਾਂ ਨੂੰ ਕਿਹਾ, ਇੱਕ ਵਾਰ ਆਪਣੀ ਬੇਟੀ ਤੇ ਯਕੀਨ ਕਰੋ। ਪਾਪਾ ਨੇ ਕਿਹਾ, ਮੈਂ ਤੇਰੇ ਤੇ ਜਿੰਨਾ ਯਕੀਨ ਕਰਨਾ ਸੀ ਉਹ ਕਰ ਲਿਆ ਤੇ ਅੱਜ ਤੋਂ ਬਾਅਦ ਤੂੰ ਮੇਰੇ ਕਮਰੇ ਵਿੱਚ ਹੀ ਸੌਂਇਆ ਕਰੇਂਗੀ। ਉਸ ਦਿਨ ਤੋਂ ਬਾਅਦ ਪਾਪਾ ਨੇ ਮੈਨੂੰ ਆਪਣੇ ਕਮਰੇ ਵਿੱਚ ਸਵਾਉਣਾ ਸ਼ੁਰੂ ਕਰ ਦਿੱਤਾ। ਪਾਪਾ ਦੇ ਕਮਰੇ ਵਿੱਚ ਸੌਂਦੇ ਸਮੇਂ ਮੈਂ ਸਾਰੀ ਸਾਰੀ ਰਾਤ ਜਾਗ ਕੇ ਹੀ ਕੱਟ ਲੈਂਦੀ, ਕਿਉਂਕਿ ਪਾਪਾ ਦੇ ਕਮਰੇ ਵਿੱਚ ਸੌਣਾ ਮੈਨੂੰ ਚੰਗਾ ਨਹੀਂ ਲੱਗਦਾ ਸੀ। ਸਾਰੀ ਰਾਤ ਜਾਗਣ ਦੀ ਵਜ੍ਹਾ ਨਾਲ ਜਦੋਂ ਮੈਂ ਆਪਣੇ ਕਮਰੇ ਵਿੱਚ ਜਾਂਦੀ ਤੇ ਪੂਰਾ ਪੂਰਾ ਦਿਨ ਸੌਂ ਕੇ ਹੀ ਲੰਘਾ ਦਿੰਦੀ। ਇਹ ਗੱਲਾਂ ਨੂੰ ਹਾਲੇ 3 ਮਹੀਨੇ ਗੁਜ਼ਰੇ ਸੀ ਤੇ ਅਚਾਨਕ ਮੇਰੀ ਸਿਹਤ ਖਰਾਬ ਹੋ ਗਈ। ਮੈਨੂੰ ਇਦਾਂ ਲੱਗਦਾ ਸੀ ਕਿ ਮੇਰਾ ਸਿਰ ਭਾਰਾ ਹੋ ਰਿਹਾ ਤੇ ਮੈਨੂੰ ਚੱਕਰ ਆ ਰਹੇ ਆ। ਪਾਪਾ ਨੂੰ ਜਿੱਦਾਂ ਹੀ ਮੇਰੀ ਵਿਗੜਦੀ ਹਾਲਤ ਹੋਈ ਸਿਹਤ ਬਾਰੇ ਪਤਾ ਲੱਗਾ ਤੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਮੈਂ ਪ੍ਰੈਗਨੈਂਟ ਹਾਂ। ਮੇਰੀ ਹਾਲਤ ਵੇਖਦੇ ਹੋਏ ਪਾਪਾ ਨੇ ਗੁੱਸੇ ਵਿੱਚ ਮੈਨੂੰ ਕਿਹਾ, ਵੇਖਿਆ ਤੇਰੇ ਗਲਤ ਕੰਮਾਂ ਦਾ ਨਤੀਜਾ ਮੇਰੇ ਸਾਹਮਣੇ ਆ ਗਿਆ। ਜਿਸ ਗੱਲ ਦਾ ਡਰ ਸੀ ਉਹੀ ਹੋਇਆ। ਤੂੰ ਉਸ ਮੁੰਡੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ ਸੀ, ਬਲਕਿ ਸਾਡੇ ਖਾਨਦਾਨ ਦੀ ਇੱਜ਼ਤ ਨੂੰ ਮਿੱਟੀ 'ਚ ਮਿਲਾ ਰਹੀ ਸੀ ਤੇ ਹੁਣ ਮੈਂ ਕਿਤੇ ਵੀ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ। ਪਾਪਾ ਦੀ ਇਹ ਗੱਲ ਸੁਣ ਕੇ ਜਿੱਦਾਂ ਮੇਰੇ ਸਿਰ ਤੇ ਅਸਮਾਨ ਹੀ ਟੁੱਟ ਗਿਆ ਹੋਵੇ। ਪਾਪਾ ਬਦਨਾਮੀ ਦੇ ਡਰ ਤੋਂ ਮੈਨੂੰ ਹਸਪਤਾਲ ਨਹੀਂ ਸੀ ਲੈ ਕੇ ਜਾਣਾ ਚਾਹੁੰਦੇ ਤੇ ਨਾ ਹੀ ਮੇਰੀ ਕੋਈ ਵੀ ਗੱਲ ਤੇ ਯਕੀਨ ਕਰ ਰਹੇ ਸੀ। ਇਹ ਸਭ ਹੋਣ ਤੋਂ ਬਾਅਦ ਪਾਪਾ ਨੇ ਰਜੇਸ਼ ਅੰਕਲ ਨੂੰ ਘਰ ਬੁਲਾ ਲਿਆ ਤੇ ਉਹਨਾਂ ਨੂੰ ਵੀ ਇਹ ਖਬਰ ਇਸ ਤਰ੍ਹਾਂ ਸੁਣਾਈ ਕਿ ਮੈਂ ਸ਼ਰਮ ਦੇ ਮਾਰੇ ਮਰੀ ਜਾ ਰਹੀ ਸੀ। ਇਹ ਖਬਰ ਸੁਣ ਕੇ ਉਹਨਾਂ ਨੇ ਮੇਰੇ ਵੱਲ ਵੇਖਦੇ ਹੋਏ ਕਿਹਾ, ਮਨ, ਪਹਿਲਾਂ ਮੈਨੂੰ ਇਹ ਲੱਗਦਾ ਸੀ ਕਿ ਤੇਰੇ ਪਿਓ ਨੂੰ ਕੋਈ ਗਲਤਫਹਿਮੀ ਹੋਈ ਆ, ਪਰ ਤੂੰ ਤੇ ਉਹਦੀ ਇੱਜ਼ਤ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤੀ ਆ। ਇਹ ਸਭ ਕਰਨ ਤੋਂ ਪਹਿਲਾਂ ਤੂੰ ਇੱਕ ਵਾਰ ਵੀ ਨਹੀਂ ਸੋਚਿਆ। ਰਜੇਸ਼ ਅੰਕਲ ਨੇ ਮੇਰੇ ਪਾਪਾ ਨੂੰ ਸਲਾਹ ਦਿੱਤੀ ਕਿ ਜੇ ਤੈਨੂੰ ਲੱਗਦਾ ਹੈ ਕਿ ਤੇਰੀ ਬੇਟੀ ਨੇ ਕੋਈ ਗਲਤ ਕੰਮ ਕੀਤਾ ਹੈ ਤੇ ਰਾਤੋਂ ਰਾਤ ਇਸ ਦਾ ਵਿਆਹ ਕਰਵਾ ਦੇ, ਤਾਂ ਇਸ ਦੇ ਬੱਚੇ ਨੂੰ ਪਿਤਾ ਦਾ ਨਾਮ ਮਿਲ ਜਾਵੇਗਾ ਤੇ ਤੂੰ ਵੀ ਬਦਨਾਮੀ ਤੋਂ ਬਚ ਜਾਵੇਂਗਾ। ਮੈਨੂੰ ਰਜੇਸ਼ ਅੰਕਲ ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਸੀ।
ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹ ਮੈਨੂੰ ਸਮਝਣਗੇ। ਪਾਪਾ ਤੇ ਰਜੇਸ਼ ਅੰਕਲ ਹਾਲੇ ਇਹ ਗੱਲਾਂ ਕਰ ਹੀ ਰਹੇ ਸੀ ਤੇ ਗੁਰਭੇਜ ਉਹਨਾਂ ਦੋਵਾਂ ਲਈ ਚਾਹ ਬਣਾ ਕੇ ਲੈ ਆਇਆ। ਗੁਰਭੇਜ ਨੂੰ ਸਾਹਮਣੇ ਦੇਖਦਿਆਂ ਹੀ ਪਾਪਾ ਨੇ ਉਸ ਨੂੰ ਪੁੱਛਿਆ ਕਿ ਤੂੰ ਮਨ ਨਾਲ ਵਿਆਹ ਕਰਵਾਵੇਂਗਾ? ਪਾਪਾ ਦੀ ਇਹ ਗੱਲ ਸੁਣ ਕੇ ਮੈਂ ਸਦਮੇ ਵਿੱਚ ਆ ਗਈ ਕਿ ਪਾਪਾ ਇੱਦਾਂ ਕਿੱਦਾਂ ਮੇਰਾ ਵਿਆਹ ਇੱਕ ਨੌਕਰ ਨਾਲ ਕਰਵਾ ਸਕਦੇ ਨੇ, ਜਦ ਕਿ ਮੈਂ ਕੋਈ ਗਲਤੀ ਵੀ ਨਹੀਂ ਕੀਤੀ ਸੀ ਤੇ ਨਾ ਹੀ ਮੈਂ ਪ੍ਰੈਗਨੈਂਟ ਸੀ। ਗੁਰਭੇਜ ਮੇਰੇ ਵੱਲ ਵੇਖ ਕੇ ਹਕਲਾਉਂਦੇ ਹੋਏ ਬੋਲਿਆ, ਤੁਸੀਂ ਕੀ ਗੱਲ ਕਰ ਰਹੇ ਹੋ? ਮੈਂ ਤੇ ਮਨ ਮੈਮ ਨਾਲ ਕਿੱਦਾਂ ਵਿਆਹ ਕਰਵਾ ਸਕਦਾ ਹਾਂ? ਪਾਪਾ ਨੇ ਗੁਰਭੇਜ ਨੂੰ ਸਮਝਾਉਂਦੇ ਹੋਏ ਕਿਹਾ ਕਿ ਜੇ ਤੂੰ ਮੇਰੀ ਬੇਟੀ ਨਾਲ ਵਿਆਹ ਕਰੇਂਗਾ ਤੇ ਮੈਂ ਤੇਰੀ ਸਾਰੀ ਜ਼ਿੰਦਗੀ ਬਦਲ ਦੇਵਾਂਗਾ ਤੇ ਤੇਰੇ ਮਾਂ-ਪਿਓ ਦੀਆਂ ਵੀ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਵਾ ਦੇਵਾਂਗਾ। ਪਾਪਾ ਦੇ ਇੰਨਾ ਸਮਝਾਉਣ ਤੋਂ ਬਾਅਦ ਗੁਰਭੇਜ ਨੇ ਮੇਰੇ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੋ ਗਿਆ ਤੇ ਅਗਲੇ 1-2 ਦਿਨਾਂ ਬਾਅਦ ਮੇਰਾ ਵਿਆਹ ਉਹਦੇ ਨਾਲ ਹੋ ਗਿਆ ਤੇ ਮੈਂ ਚਾਹ ਕੇ ਵੀ ਉਸ ਨੂੰ ਮਨਾ ਨਹੀਂ ਕਰ ਸਕੀ ਤੇ ਨਾ ਚਾਹੁੰਦੇ ਹੋਏ ਵੀ ਮੈਂ ਗੁਰਭੇਜ ਨਾਲ ਵਿਆਹ ਕਰਵਾ ਲਿਆ। ਪਾਪਾ ਨੇ ਗਿਫਟ ਵਿੱਚ ਗੁਰਭੇਜ ਨੂੰ ਇੱਕ ਫਲੈਟ ਦੇ ਦਿੱਤਾ। ਵਿਆਹ ਹੋਣ ਤੋਂ ਬਾਅਦ ਗੁਰਭੇਜ ਮੈਨੂੰ ਉਸੇ ਫਲੈਟ ਵਿੱਚ ਲੈ ਕੇ ਆ ਗਿਆ। ਗੁਰਭੇਜ ਨੂੰ ਮੈਂ ਆਪਣਾ ਹਸਬੈਂਡ ਹੋਣ ਦਾ ਹੱਕ ਨਹੀਂ ਦਿੱਤਾ ਸੀ ਤੇ ਮੈਂ ਤੇ ਗੁਰਭੇਜ ਵੱਖਰੇ ਵੱਖਰੇ ਕਮਰੇ ਵਿੱਚ ਰਹਿੰਦੇ ਸੀ ਤੇ ਮੈਂ ਉਸ ਦੇ ਨਾਲ ਬਸ ਜ਼ਰੂਰੀ ਗੱਲਾਂ ਕਰਦੀ ਤੇ ਆਪਣੇ ਕਮਰੇ ਵਿੱਚ ਜਾ ਕੇ ਬੰਦ ਹੋ ਜਾਂਦੀ। ਗੁਰਭੇਜ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਨਹੀਂ ਸੀ। ਉਹ ਮੈਨੂੰ ਹਰ ਟਾਈਮ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਸਾਡੇ ਵਿਆਹ ਨੂੰ ਅਜੇ 2 ਮਹੀਨੇ ਹੀ ਹੋਏ ਸੀ ਕਿ ਮੇਰੀ ਸਿਹਤ ਖਰਾਬ ਹੋਣ ਲੱਗ ਪਈ ਤੇ ਮੈਨੂੰ ਮੇਰੇ ਪੇਟ ਵੱਲ ਵੇਖ ਕੇ ਲੱਗਦਾ ਸੀ ਕਿ ਮੈਂ ਪ੍ਰੈਗਨੈਂਟ ਹਾਂ, ਪਰ ਮੈਨੂੰ ਅਜੇ ਤੱਕ ਯਕੀਨ ਨਹੀਂ ਸੀ ਹੋ ਰਿਹਾ ਕਿ ਮੈਂ ਪ੍ਰੈਗਨੈਂਟ ਹਾਂ, ਕਿਉਂਕਿ ਮੈਂ ਆਪਣੀ ਨਜ਼ਰ 'ਚ ਇੱਦਾਂ ਦਾ ਕੋਈ ਗਲਤ ਕੰਮ ਨਹੀਂ ਕੀਤਾ ਸੀ ਤੇ ਮੈਂ ਪ੍ਰੈਗਨੈਂਟ ਕਿੱਦਾਂ ਹੋ ਜਾਊਂਗੀ। ਜਦੋਂ ਡਾਕਟਰ ਨੂੰ ਦਿਖਾਇਆ ਗਿਆ ਤੇ ਪਤਾ ਚੱਲਿਆ ਕਿ ਮੈਂ 5 ਮਹੀਨਿਆਂ ਤੋਂ ਪ੍ਰੈਗਨੈਂਟ ਹਾਂ। ਇਹ ਸਭ ਸੁਣਨ ਤੋਂ ਬਾਅਦ ਮੈਂ ਜਿੱਦਾਂ ਸੁੰਨ ਹੀ ਹੋ ਗਈ, ਕਿਉਂਕਿ ਜਦੋਂ ਮੈਂ ਕੁਝ ਗਲਤ ਕੀਤਾ ਹੀ ਨਹੀਂ ਸੀ ਤੇ ਇਹ ਬੱਚਾ ਮੇਰੇ ਪੇਟ ਵਿੱਚ ਕਿੱਦਾਂ ਆਇਆ। ਘਰ ਆਉਣ ਤੋਂ ਬਾਅਦ ਗੁਰਭੇਜ ਪਹਿਲਾਂ ਨਾਲੋਂ ਮੇਰਾ ਜ਼ਿਆਦਾ ਖਿਆਲ ਰੱਖਣ ਲੱਗ ਪਿਆ। ਗੁਰਭੇਜ ਮੈਨੂੰ ਹਰ ਟਾਈਮ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਤੇ ਉਹਦਾ ਇਹ ਪਿਆਰ ਵੇਖ ਕੇ ਹੌਲੀ-ਹੌਲੀ ਮੈਨੂੰ ਵੀ ਉਹਦੇ ਨਾਲ ਪਿਆਰ ਹੋ ਗਿਆ, ਕਿਉਂਕਿ ਪਹਿਲੀ ਵਾਰ ਇੱਦਾਂ ਦੇ ਇਨਸਾਨ ਨੂੰ ਮੈਂ ਆਪਣੀ ਜ਼ਿੰਦਗੀ ਵਿੱਚ ਵੇਖਿਆ ਸੀ ਜੋ ਕਿ ਮੇਰੀ ਹਰ ਗੱਲ ਮੰਨਦਾ ਤੇ ਬਿਨਾਂ ਲਾਲਚ ਦੇ ਮੇਰੇ ਅੱਗੇ ਪਿੱਛੇ ਘੁੰਮਦਾ ਰਹਿੰਦਾ। ਗੁਰਭੇਜ ਨੇ ਕਦੇ ਵੀ ਮੇਰੇ ਪੇਟ ਵਿੱਚ ਪਲ ਰਹੇ ਬੱਚੇ ਬਾਰੇ ਮੈਨੂੰ ਨਹੀਂ ਸੀ ਪੁੱਛਿਆ ਤੇ ਉਹ ਬਹੁਤ ਹੀ ਇਮਾਨਦਾਰ ਤੇ ਨੇਕ ਦਿਲ ਇਨਸਾਨ ਸੀ। ਜਦੋਂ ਤੋਂ ਮੈਨੂੰ ਪਤਾ ਚੱਲਿਆ ਕਿ ਮੈਂ 5 ਮਹੀਨੇ ਤੋਂ ਪ੍ਰੈਗਨੈਂਟ ਹਾਂ ਤੇ ਉਦੋਂ ਤੋਂ ਮੇਰੇ ਦਿਲ ਵਿੱਚ ਇਹੀ ਗੱਲ ਸੀ ਕਿ ਮੇਰੇ ਨਾਲ ਜੋ ਕੁਝ ਵੀ ਹੋਇਆ ਤੇ ਇਹ ਸਭ ਮੇਰੇ ਨਾਲ ਮੇਰੇ ਪਾਪਾ ਨੇ ਹੀ ਕੀਤਾ ਆ, ਕਿਉਂਕਿ ਜਦੋਂ ਦਾ ਇਹ ਬੱਚਾ ਮੇਰੇ ਪੇਟ ਵਿੱਚ ਆਇਆ ਸੀ, ਵਿਆਹ ਤੋਂ 3 ਮਹੀਨੇ ਪਹਿਲਾਂ ਮੈਂ ਪਾਪਾ ਦੇ ਕਮਰੇ ਵਿੱਚ ਹੀ ਉਹਨਾਂ ਦੇ ਨਾਲ ਸੌਂਦੀ ਸੀ। ਮੇਰੇ ਦਿਨ ਕੁਝ ਇਸ ਤਰ੍ਹਾਂ ਸੋਚ ਵਿਚਾਰ ਨਾਲ ਲੰਘ ਰਹੇ ਸੀ ਕਿ ਕੁਝ ਕੁ ਦਿਨ ਬਾਅਦ ਮੇਰਾ ਨੌਵਾਂ ਮਹੀਨਾ ਪੂਰਾ ਹੋ ਗਿਆ ਤੇ ਮੇਰੇ ਪੇਟ ਵਿੱਚ ਦਰਦ ਹੋਣ ਲੱਗ ਪਈ।
ਤੇ ਮੈਨੂੰ ਜਲਦੀ ਨਾਲ ਹਸਪੀਟਲ ਲੈ ਕੇ ਚਲੇ ਗਏ। ਤੇ ਹਸਪੀਟਲ ਜਾਣ ਤੋਂ ਬਾਅਦ ਪਤਾ ਚੱਲਿਆ ਕਿ ਡਿਲੀਵਰੀ ਦਾ ਟਾਈਮ ਹੋ ਗਿਆ ਆ ਤੇ ਕੁਝ ਟਾਈਮ ਬਾਅਦ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਡਾਕਟਰ ਨੇ ਬੱਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਮੂੰਹ ਪਰੇ ਕਰ ਲਿਆ ਤੇ ਮੈਂ ਉਸ ਬੱਚੇ ਨੂੰ ਵੇਖਣਾ ਨਹੀਂ ਚਾਹੁੰਦੀ ਸੀ, ਜਿਸ ਦੀ ਵਜ੍ਹਾ ਨਾਲ ਮੇਰੀ ਪੂਰੀ ਜ਼ਿੰਦਗੀ ਬਰਬਾਦ ਹੋ ਗਈ ਸੀ। ਗੁਰਭੇਜ ਨੇ ਜਦੋਂ ਦੇਖਿਆ ਕਿ ਉਸ ਬੱਚੇ ਨਾਲ ਨਫ਼ਰਤ ਕਰ ਰਹੀ ਹਾਂ ਤਾਂ ਉਸਨੇ ਉਸ ਬੱਚੇ ਨੂੰ ਆਪਣੀ ਗੋਦ ਵਿੱਚ ਲਿਆ ਤੇ ਉਹਨੂੰ ਪਿਆਰ ਕਰਨ ਲੱਗਾ। ਉਹ ਉਸ ਬੱਚੇ ਦਾ ਧਿਆਨ ਰੱਖਣ ਲੱਗਾ। ਹਸਪੀਟਲ ਤੋਂ ਛੁੱਟੀ ਮਿਲਣ ਤੋਂ ਬਾਅਦ ਅਸੀਂ ਘਰ ਆ ਗਏ। ਗੁਰਭੇਜ ਦਿਲ ਤੋਂ ਮੇਰੀ ਤੇ ਮੇਰੇ ਬੱਚੇ ਦੀ ਕੇਅਰ ਕਰ ਰਿਹਾ ਸੀ। ਉਸ ਦਾ ਇਹ ਅੰਦਾਜ਼ ਵੇਖ ਕੇ ਉਹਨੂੰ ਮੈਂ ਬੜਾ ਹੈਰਾਨ ਹੋ ਕੇ ਪੁੱਛਿਆ ਕਿ ਗੁਰਭੇਜ, ਤੂੰ ਇੱਕ ਨਜਾਇਜ਼ ਬੱਚੇ ਨੂੰ ਕਿੱਦਾਂ ਇੰਨਾ ਪਿਆਰ ਨਾਲ ਆਪਣਾ ਬਣਾ ਸਕਦਾ ਆ, ਜਦ ਕਿ ਤੈਨੂੰ ਪਤਾ ਆ ਕਿ ਇਹ ਬੱਚਾ ਤੇਰਾ ਨਹੀਂ ਆ। ਮੇਰੀ ਗੱਲ ਸੁਣ ਕੇ ਗੁਰਭੇਜ ਕੁਝ ਦੇਰ ਦੇ ਲਈ ਚੁੱਪ ਹੀ ਹੋ ਰਿਹਾ ਤੇ ਫਿਰ ਕਹਿਣ ਲੱਗਾ, ਮਨ, ਮੈਂ ਤੇਰੇ ਨਾਲ ਬਹੁਤ ਪਿਆਰ ਕਰਦਾ ਹਾਂ ਤੇ ਤੁਹਾਡੇ ਨਾਲ ਜੁੜੀ ਹਰ ਚੀਜ਼ ਨੂੰ ਮੈਨੂੰ ਪਿਆਰੀ ਲੱਗਦੀ ਆ। ਇਸ ਬੱਚੇ ਨੂੰ ਤੁਸੀਂ ਜਨਮ ਦਿੱਤਾ ਆ ਤੇ ਇਸ ਲਈ ਮੈਨੂੰ ਬੱਚੇ ਨਾਲ ਵੀ ਓਨਾ ਹੀ ਪਿਆਰ ਆ ਜਿੰਨਾ ਕਿ ਤੁਹਾਡੇ ਨਾਲ। ਉਹਦੇ ਮੂੰਹੋਂ ਤੋਂ ਇਸ ਤਰ੍ਹਾਂ ਪਿਆਰ ਦਾ ਇਜ਼ਹਾਰ ਸੁਣ ਕੇ ਮੈਂ ਹੈਰਾਨ ਹੋ ਗਈ। ਬੱਚੇ ਨੂੰ ਪੈਦਾ ਹੋਏ ਨੂੰ ਅਜੇ ਇੱਕ ਮਹੀਨਾ ਹੋਣ ਹੀ ਵਾਲਾ ਸੀ, ਪਰ ਮੈਂ ਅਜੇ ਤੱਕ ਆਪਣੇ ਬੱਚੇ ਨੂੰ ਆਪਣੀ ਗੋਦੀ ਵਿੱਚ ਨਹੀਂ ਸੀ ਚੁੱਕਿਆ। ਗੁਰਭੇਜ ਹੀ ਦਿਨ ਰਾਤ ਬੱਚੇ ਦਾ ਧਿਆਨ ਰੱਖਦਾ। ਮੈਂ ਆਪਣੇ ਕਮਰੇ ਵਿੱਚ ਬੰਦ ਹੋ ਕੇ ਆਪਣੀ ਬਦਨਸੀਬੀ ਤੇ ਰੋਂਦੀ ਰਹਿੰਦੀ ਤੇ ਮੈਂ ਉਸ ਬੱਚੇ ਨੂੰ ਕਦੇ ਵੀ ਆਪਣਾ ਬਣਾਉਣਾ ਨਹੀਂ ਸੀ ਚਾਹੁੰਦੀ। ਇੱਕ ਦਿਨ ਮੈਂ ਆਪਣੇ ਕਮਰੇ ਵਿੱਚ ਬੈਠ ਕੇ ਰੋ ਰਹੀ ਸੀ ਕਿ ਗੁਰਭੇਜ ਮੇਰੇ ਕੋਲ ਆਇਆ ਤੇ ਮੈਨੂੰ ਕਹਿਣ ਲੱਗਾ, ਮਨ ਜੀ, ਮੇਰੇ ਕੋਲ ਤੁਹਾਡਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਇਹ ਬੱਚਾ ਕਿਸ ਦਾ ਆ? ਉਸਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਹੋ ਕੇ ਕਿਹਾ ਕਿ ਸੱਚ ਹੈ, ਮੈਂ ਜਾਣਨਾ ਚਾਹੁੰਦੀ ਹਾਂ ਕਿ ਇਹ ਬੱਚਾ ਕਿਸ ਦਾ ਆ ਤੇ ਮੈਨੂੰ ਜਲਦੀ ਜਲਦੀ ਦੱਸ। ਗੁਰਭੇਜ ਨੇ ਕਿਹਾ, ਮੈਂ ਤੁਹਾਨੂੰ ਹਰ ਗੱਲ ਦੱਸੂਗਾ, ਪਰ ਤੁਹਾਨੂੰ ਮੇਰੇ ਨਾਲ ਇੱਕ ਵਾਅਦਾ ਕਰਨਾ ਪਵੇਗਾ। ਮੈਂ ਕਿਹਾ ਕਿ ਦੱਸ। ਤੇ ਉਹ ਕਹਿੰਦਾ, ਸੱਚਾਈ ਜਾਣਨ ਤੋਂ ਬਾਅਦ ਤੁਸੀਂ ਇਸ ਗੱਲ ਨੂੰ ਆਪਣੇ ਦਿਲ ਵਿੱਚ ਹੀ ਦੱਬ ਕੇ ਰੱਖਣਾ, ਇਸ ਬਾਰੇ ਕਿਸੇ ਨੂੰ ਨਹੀਂ ਦੱਸਣਾ, ਕਿਉਂਕਿ ਜੇ ਇਹ ਗੱਲ ਕਿਸੇ ਨੂੰ ਪਤਾ ਲੱਗੀ ਤਾਂ ਸਾਡੇ ਬੱਚੇ ਦੇ ਆਉਣ ਵਾਲੇ ਟਾਈਮ ਤੇ ਬੁਰਾ ਅਸਰ ਪਵੇਗਾ ਤੇ ਇਸ ਬੱਚੇ ਦਾ ਕੀ ਕਸੂਰ ਆ। ਮੈਨੂੰ ਕਿਸੇ ਵੀ ਹਾਲਤ ਵਿੱਚ ਇਸ ਸੱਚਾਈ ਨੂੰ ਜਾਣਨਾ ਸੀ, ਇਸ ਲਈ ਮੈਂ ਗੁਰਭੇਜ ਨਾਲ ਇਹ ਵਾਅਦਾ ਕੀਤਾ ਕਿ ਠੀਕ ਆ, ਜਿੱਦਾਂ ਤੂੰ ਕਹੇਗਾ ਮੈਂ ਉੱਦਾਂ ਹੀ ਕਰੂੰਗੀ। ਪਰ ਗੁਰਭੇਜ ਦੇ ਮੂੰਹੋਂ ਸੱਚਾਈ ਸੁਣ ਕੇ ਮੇਰੇ ਪੈਰਾਂ ਥੱਲਿਓਂ ਜਿਵੇਂ ਜ਼ਮੀਨ ਹੀ ਖਿਸਕ ਗਈ ਹੋਵੇ, ਕਿਉਂਕਿ ਇਸ ਬੱਚੇ ਦਾ ਪਿਓ ਉਹ ਇਨਸਾਨ ਸੀ ਜਿਸ ਤੇ ਮੈਂ ਆਪਣੇ ਤੋਂ ਵੀ ਜ਼ਿਆਦਾ ਯਕੀਨ ਕਰਦੀ ਸੀ। ਮੇਰੇ ਬੱਚੇ ਦਾ ਪਿਓ ਰਜੇਸ਼ ਅੰਕਲ ਸੀ ਤੇ ਰਜੇਸ਼ ਅੰਕਲ ਇਹ ਸਾਰਾ ਕੁਝ ਮੇਰੇ ਨਾਲ ਮੇਰੇ ਪਾਪਾ ਦੀ ਸਾਰੀ ਪ੍ਰਾਪਰਟੀ ਤੇ ਕਬਜ਼ਾ ਕਰਨ ਕਰਕੇ ਕੀਤਾ ਸੀ। ਰਜੇਸ਼ ਅੰਕਲ ਸ਼ੁਰੂ ਤੋਂ ਹੀ ਮੇਰੇ ਪਾਪਾ ਨੂੰ ਮੇਰੇ ਖਿਲਾਫ ਭੜਕਾਉਂਦੇ ਸੀ ਤੇ ਇਸ ਲਈ ਮੇਰੇ ਪਾਪਾ ਮੇਰੇ ਉੱਤੇ ਯਕੀਨ ਨਹੀਂ ਸੀ ਕਰਦੇ।
ਗੁਰਭੇਜ ਨੇ ਦੱਸਿਆ ਕਿ ਰਜੇਸ਼ ਇੱਕ ਦਿਨ ਘਰ ਆਇਆ ਤੇ ਗੁਰਭੇਜ ਤੋਂ ਸਿਵਾਏ ਘਰ ਵਿੱਚ ਕੋਈ ਨਹੀਂ ਸੀ ਤੇ ਸ਼ਾਇਦ ਉਸ ਦਿਨ ਹੀ ਮੇਰੇ ਸਿਰ ਵਿੱਚ ਬਹੁਤ ਤੇਜ਼ ਦਰਦ ਹੋ ਰਿਹਾ ਸੀ ਤੇ ਮੈਂ ਗੁਰਭੇਜ ਨੂੰ ਚਾਹ ਬਣਾਉਣ ਲਈ ਕਿਹਾ ਸੀ ਤੇ ਉਦੋਂ ਹੀ ਰਜੇਸ਼ ਆਇਆ ਤੇ ਗੁਰਭੇਜ ਨੂੰ ਰਸੋਈ ਵਿੱਚ ਚਾਹ ਬਣਾਉਂਦਾ ਦੇਖ ਕੇ ਗੁਰਭੇਜ ਨੂੰ ਪੁੱਛਣ ਲੱਗਾ ਕਿ ਕਿਸ ਦੇ ਲਈ ਚਾਹ ਬਣਾ ਰਿਹਾ ਆ। ਜਦੋਂ ਉਸਨੂੰ ਪਤਾ ਲੱਗਾ ਕਿ ਗੁਰਭੇਜ ਮੇਰੇ ਲਈ ਚਾਹ ਬਣਾ ਰਿਹਾ ਆ ਤੇ ਉਸੇ ਟਾਈਮ ਗੁਰਭੇਜ ਨੂੰ ਬਹਾਨੇ ਨਾਲ ਜ਼ਰੂਰੀ ਕੰਮ ਲਈ ਬਾਹਰ ਭੇਜ ਦਿੱਤਾ ਤੇ ਕਿਹਾ, ਤੂੰ ਜਾ, ਮੈਂ ਆਪੇ ਮਨ ਨੂੰ ਚਾਹ ਦੇ ਦੇਵਾਂਗਾ। ਗੁਰਭੇਜ ਨੇ ਜਦੋਂ ਮੈਨੂੰ ਇਹ ਗੱਲ ਦੱਸੀ ਤੇ ਮੈਨੂੰ ਯਾਦ ਆਇਆ ਕਿ ਹਾਂ, ਇੱਕ ਦਿਨ ਰਜੇਸ਼ ਹੀ ਮੇਰੇ ਲਈ ਚਾਹ ਲੈ ਕੇ ਆਇਆ ਸੀ। ਮੈਨੂੰ ਕੀ ਪਤਾ ਸੀ ਕਿ ਪਿਓ ਦੇ ਬਰਾਬਰ ਹੋਣ ਦੇ ਬਾਵਜੂਦ ਵੀ ਉਹ ਮੇਰੇ ਨਾਲ ਇਦਾਂ ਕਰੂਗਾ ਤੇ ਮੈਂ ਬੇਫਿਕਰ ਹੋ ਕੇ ਉਹਦੇ ਕੋਲੋਂ ਚਾਹ ਲੈ ਕੇ ਪੀ ਗਈ ਸੀ। ਚਾਹ ਪੀਂਦੇ ਹੀ ਮੈਨੂੰ ਨੀਂਦ ਆ ਗਈ। ਨੀਂਦ ਨਹੀਂ ਬਲਕਿ ਮੈਂ ਬੇਹੋਸ਼ ਹੋ ਗਈ ਸੀ। ਗੁਰਭੇਜ ਨੇ ਦੱਸਿਆ ਕਿ ਉਹਨੂੰ ਅੰਦਰ ਅੰਦਰ ਕੋਈ ਅਣਹੋਣੀ ਹੋਣ ਦਾ ਅਹਿਸਾਸ ਹੋ ਰਿਹਾ ਸੀ ਤੇ ਇਸ ਲਈ ਮੈਂ ਕੰਮ ਖਤਮ ਕਰਕੇ ਜਲਦੀ ਘਰ ਆਇਆ। ਉਦੋਂ ਤੱਕ ਰਜੇਸ਼ ਆਪਣਾ ਕੰਮ ਕਰ ਚੁੱਕਿਆ ਸੀ ਤੇ ਤੁਹਾਡੇ ਕਮਰੇ ਵਿੱਚੋਂ ਨਿਕਲਦੇ ਹੋਏ ਆਪਣੀ ਸ਼ਰਟ ਦੇ ਬਟਨ ਬੰਦ ਕਰਦੇ ਹੋਏ ਆਪਣੇ ਘਰ ਚਲ ਗਿਆ। ਤੇ ਉਸ ਟਾਈਮ ਤੋਂ ਮੈਂ ਰਜੇਸ਼ ਤੇ ਤੁਹਾਡੇ ਪਾਪਾ ਦੀਆਂ ਗੱਲਾਂ ਵੱਲ ਧਿਆਨ ਦੇਣ ਲੱਗਾ ਤੇ ਜ਼ਿਆਦਾਤਰ ਰਜੇਸ਼ ਤੁਹਾਡੇ ਖਿਲਾਫ ਤੁਹਾਡੇ ਪਾਪਾ ਨੂੰ ਭੜਕਾਉਂਦਾ ਸੀ। ਮੈਂ ਚਾਹੁੰਦਾ ਤਾਂ ਇਹ ਗੱਲਾਂ ਮੈਂ ਤੁਹਾਨੂੰ ਤੇ ਤੁਹਾਡੇ ਪਾਪਾ ਨੂੰ ਦੱਸ ਸਕਦਾ ਸੀ, ਪਰ ਮੈਨੂੰ ਪਤਾ ਸੀ ਕਿ ਮੈਂ ਇੱਕ ਨੌਕਰ ਹਾਂ ਤੇ ਮੇਰੀਆਂ ਗੱਲਾਂ ਤੇ ਕੌਣ ਯਕੀਨ ਕਰੇਗਾ। ਜਦੋਂ ਤੁਹਾਡੇ ਪਾਪਾ ਤੁਹਾਨੂੰ ਗੁੱਸੇ ਨਾਲ ਬੋਲਦੇ ਸੀ ਤੇ ਮੈਨੂੰ ਬਹੁਤ ਬੁਰਾ ਲੱਗਦਾ ਸੀ। ਮਨ ਜੀ, ਭਾਵੇਂ ਮੈਂ ਤੁਹਾਡੇ ਘਰ ਦਾ ਨੌਕਰ ਜਾਂ ਡਰਾਈਵਰ ਸੀ, ਪਰ ਤੁਹਾਡੇ ਨਾਲ ਏਦਾਂ ਹੁੰਦਾ ਵੇਖ ਕੇ ਮੇਰਾ ਦਿਲ ਰੋਂਦਾ ਸੀ, ਬਲਕਿ ਤੁਹਾਡੀਆਂ ਪਰੇਸ਼ਾਨੀਆਂ ਵੇਖ ਕੇ ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ ਸੀ। ਤੇ ਇਸ ਲਈ ਜਦੋਂ ਤੁਹਾਡੇ ਪਾਪਾ ਨੇ ਮੈਨੂੰ ਤੁਹਾਡੇ ਨਾਲ ਵਿਆਹ ਕਰਨ ਨੂੰ ਕਿਹਾ ਤਾਂ ਮੈਂ ਬਿਨਾਂ ਸੋਚੇ ਸਮਝੇ ਹਾਂ ਕਰ ਦਿੱਤੀ, ਕਿਉਂਕਿ ਮੈਨੂੰ ਪੂਰਾ ਯਕੀਨ ਸੀ ਕਿ ਮੈਂ ਤੁਹਾਡੇ ਨਾਲ ਤੁਹਾਡੇ ਬੱਚੇ ਨੂੰ ਵੀ ਅਪਣਾ ਲਵਾਂਗਾ, ਕਿਉਂਕਿ ਮੈਂ ਤੁਹਾਡੇ ਨਾਲ ਦਿਲ ਤੋਂ ਪਿਆਰ ਕਰਦਾ ਹਾਂ। ਤੇ ਇਹ ਸਾਰੇ ਵਿੱਚ ਇਸ ਮਾਸੂਮ ਦਾ ਕੀ ਕਸੂਰ ਜੋ ਇਸ ਨੂੰ ਸਜ਼ਾ ਮਿਲੇ। ਮੈਂ ਤੇ ਗੁਰਭੇਜ ਅਜੇ ਇਹ ਗੱਲਾਂ ਕਰ ਹੀ ਰਹੇ ਸੀ ਤੇ ਉਦੋਂ ਹੀ ਮੇਰਾ ਬੇਟਾ ਜੋ ਗਹਿਰੀ ਨੀਂਦ ਵਿੱਚ ਸੁੱਤਾ ਹੋਇਆ ਸੀ, ਉਹ ਉੱਠ ਗਿਆ ਤੇ ਉਹ ਰੋਣ ਲੱਗਾ। ਗੁਰਭੇਜ ਨੇ ਜ਼ਬਰਦਸਤੀ ਬੱਚੇ ਨੂੰ ਮੇਰੀ ਗੋਦੀ ਵਿੱਚ ਪਾ ਦਿੱਤਾ ਤੇ ਮਮਤਾ ਨਾਲ ਮੇਰਾ ਦਿਲ ਪਿਘਲ ਗਿਆ ਤੇ ਮੈਂ ਉੱਚੀ ਉੱਚੀ ਰੋਣ ਲੱਗੀ। ਮੈਂ ਗੁਰਭੇਜ ਨੂੰ ਕਿਹਾ ਕਿ ਜਿੱਦਾਂ ਮੈਂ ਤੇਰੇ ਨਾਲ ਵਾਅਦਾ ਕੀਤਾ ਕਿ ਮੈਂ ਕਿਸੇ ਨੂੰ ਕੁਝ ਨਹੀਂ ਦੱਸੂੰਗੀ, ਤੇ ਉੱਦਾਂ ਹੀ ਤੂੰ ਵੀ ਮੇਰੇ ਨਾਲ ਇੱਕ ਵਾਅਦਾ ਕਰ ਕਿ ਰਜੇਸ਼ ਦੀ ਇਹ ਗੰਦੀ ਕਰਤੂਤ ਤੂੰ ਮੇਰੇ ਪਾਪਾ ਨੂੰ ਦੱਸੇਂਗਾ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ ਕਿ ਉਹਨਾਂ ਦੀ ਬੇਟੀ ਨਾਲ ਗਲਤ ਕਰਨ ਵਾਲਾ ਕੌਣ ਆ ਤੇ ਅੱਜ ਤੱਕ ਮੇਰੇ ਉੱਤੇ ਸ਼ੱਕ ਕਰਦੇ ਸੀ ਤੇ ਉਹਨਾਂ ਦੀ ਬੇਟੀ ਗਲਤ ਨਹੀਂ ਆ, ਬਲਕਿ ਉਹਨਾਂ ਦਾ ਸਭ ਤੋਂ ਕਰੀਬੀ ਦੋਸਤ ਗਲਤ ਆ, ਜਿਸ ਉੱਤੇ ਉਹ ਖੁਦ ਤੋਂ ਵੀ ਜ਼ਿਆਦਾ ਭਰੋਸਾ ਕਰਦੇ ਸੀ। ਗੁਰਭੇਜ ਨੇ ਕਿਹਾ, ਜੇ ਤੁਹਾਡੇ ਪਾਪਾ ਨੇ ਇਹ ਗੱਲ ਕਿਸੇ ਨੂੰ ਦੱਸ ਦਿੱਤੀ ਤੇ ਫਿਰ? ਮੈਂ ਕਿਹਾ, ਪਾਪਾ ਇਹ ਗੱਲ ਕਿਸੇ ਨੂੰ ਨਹੀਂ ਦੱਸਣਗੇ, ਮੈਂ ਪਾਪਾ ਨੂੰ ਸਮਝਾ ਲਵਾਂਗੀ।
ਆਪਣੇ ਲਈ ਨਾ ਸਹੀ ਇਸ ਬੱਚੇ ਦੇ ਲਈ। ਤੇ ਬਸ ਇਹ ਗੱਲ ਉਹਨਾਂ ਨੂੰ ਮੈਂ ਇਸ ਲਈ ਦੱਸਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਵੀ ਸੱਚਾਈ ਦਾ ਪਤਾ ਲੱਗੇ। ਗੁਰਪੇਜ ਨੇ ਉਸੇ ਟਾਈਮ ਪਾਪਾ ਨੂੰ ਫੋਨ ਕਰਕੇ ਘਰ ਬੁਲਾਇਆ ਤੇ ਸਾਰੀ ਸੱਚਾਈ ਦੱਸ ਦਿੱਤੀ। ਪਾਪਾ ਨੂੰ ਜਦੋਂ ਇਹ ਗੱਲ ਪਤਾ ਲੱਗੀ ਤੇ ਉਹ ਮੇਰੇ ਸਾਹਮਣੇ ਹੱਥ ਜੋੜ ਕੇ ਰੋਣ ਲੱਗੇ ਤੇ ਕਹਿਣ ਲੱਗੇ, ਮਨ, ਮੈਨੂੰ ਮਾਫ ਕਰ ਦੇ, ਮੈਂ ਆਪਣੀ ਬੇਟੀ ਤੇ ਭਰੋਸਾ ਨਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਤੇ ਜੇ ਇਹ ਬੱਚੇ ਦੀ ਗੱਲ ਨਾ ਹੁੰਦੀ ਤੇ ਮੈਂ ਰਜੇਸ਼ ਨੂੰ ਇਸੇ ਟਾਈਮ ਜੇਲ੍ਹ ਭੇਜ ਦਿੰਦਾ। ਪਾਪਾ ਉਸੇ ਟਾਈਮ ਮੈਨੂੰ ਤੇ ਗੁਰਪੇਜ ਨੂੰ ਲੈ ਕੇ ਘਰ ਆਏ ਤੇ ਰਜੇਸ਼ ਨਾਲ ਸਾਰੇ ਰਿਸ਼ਤੇ ਤੋੜ ਦਿੱਤੇ। ਮੈਂ ਤੇ ਗੁਰਪੇਜ ਨੇ ਇੱਕ ਵਾਅਦਾ ਕੀਤਾ ਕਿ ਬੇਗਾਨਿਆਂ ਤੋਂ ਜ਼ਿਆਦਾ ਆਪਾਂ ਆਪਣੇ ਬੱਚੇ ਦੀਆਂ ਗੱਲਾਂ ਸੁਣਾਂਗੇ, ਕਿਉਂਕਿ ਜੋ ਪਾਪਾ ਨੇ ਮੇਰੇ ਨਾਲ ਕੀਤਾ ਹੋਰ ਕੋਈ ਵੀ ਮਾਂ ਪਿਓ ਆਪਣੇ ਬੱਚੇ ਨਾਲ ਨਾ ਕਰਨ। ਜੇ ਮੇਰੇ ਪਾਪਾ ਮੇਰੇ ਤੇ ਯਕੀਨ ਕਰ ਲੈਂਦੇ ਤੇ ਅੱਜ ਮੈਨੂੰ ਇਹ ਸਭ ਨਾ ਭੁਗਤਣਾ ਪੈਂਦਾ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ।